ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਬਚਪਨ 'ਚ ਇੱਕ ਗਾਣਾ ਸੁਣਿਆ ਸੀ, "ਰੇ ਭਾਈ ਜ਼ਰਾ ਦੇਖ ਕੇ ਚਲੋ"। ਇਹ ਗਾਣਾ ਸ਼ਾਇਦ ਹੁਣ ਧੁੰਦ ਦੇ ਮੌਸਮ ਦੇ ਵਿੱਚ ਬਿਲਕੁਲ ਸਹੀ ਸਾਬਤ ਹੋ ਰਿਹਾ ਹੈ, ਜਿੱਥੇ ਧੁੰਦ ਦਾ ਪ੍ਰਕੋਪ ਬਹੁਤ ਵੱਧ ਚੁੱਕਾ ਹੈ ਔਰ ਸੜਕਾਂ ਤੇ ਚੱਲਣ ਵਾਲਿਆਂ ਵਾਸਤੇ ਜ਼ੀਰੋ ਵਿਜ਼ੀਬਿਲਟੀ, ਯਾਨੀ ਕਿ ਬਿਲਕੁਲ ਨਜ਼ਰ ਨਹੀਂ ਆਉਂਦਾ। ਜਦੋਂ ਜ਼ਿਆਦਾ ਧੁੰਦ ਹੋ ਜਾਂਦੀ ਹੈ, ਉਸ ਵੇਲੇ ਸਾਡੀਆਂ ਸੜਕਾਂ ਦੀ ਕੀ ਹਾਲਤ ਹੈ ਔਰ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ, ਇਸ ਦੇ ਉੱਤੇ ਇੱਕ ਜਾਇਜ਼ਾ ਲਿਆ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਤੇ ਗੱਲ ਕਰੀਏ ਸੜਕ ਦੇ ਵਿੱਚ ਖੱਡੇ ਜਾਂ ਖੱਡਿਆਂ ਦੇ ਵਿੱਚ ਸੜਕ ਕਿੱਥੇ ਰਹਿ ਜਾਂਦੀ ਹੈ? ਸੜਕ ਹੈ ਹੀ ਨਹੀਂ, ਸਿਰਫ ਖੱਡੇ ਹੀ ਖੱਡੇ। ਆ ਦੇਖੋ ਜੀ ਇਹਨਾਂ ਦਾ ਹਾਲ। ਆ ਪ੍ਰੋਜੈਕਟ ਚੱਲ ਰਿਹਾ ਇਹਨਾਂ ਦਾ ਔਰ ਇੱਥੇ ਸੜਕ ਦੇ ਵਿੱਚ ਆ ਅਗਰ ਇਹ ਮੈਨ ਹੋਲ ਦੇ ਵਿੱਚ ਟੋਇਆ ਪੈ ਵੀ ਗਿਆ, ਕੋਈ ਢੱਕਣ ਵੀ ਟੁੱਟ ਗਿਆ, ਇੱਥੇ ਕੋਈ ਪ੍ਰੋਟੈਕਸ਼ਨ ਨਹੀਂ ਲਗਾਈ। ਜਿਹੜਾ ਮਰਜ਼ੀ ਆਵੇ, ਥੱਲੇ ਵਿੱਚ ਜਾਵੇ ਔਰ ਕੋਈ ਧਿਆਨ ਨਹੀਂ ਹੈ ਇੱਥੇ। ਕੋਈ ਪ੍ਰੋਟੈਕਸ਼ਨ ਨਹੀਂ ਹੈ ਕਿਸੇ ਨੂੰ। ਇਹ ਹੈ ਜੀ ਜੋਧੇਵਾਲ ਬਸਤੀ ਚੌਂਕ ਤੋਂ ਸ਼ਿਵਪੁਰੀ ਚੌਂਕ ਜਾਂਦੇ ਸਰਵਿਸ ਲੇਨ ਤੇ ਤੁਸੀਂ ਆਹ ਖੱਡਾ ਵੇਖ ਸਕਦੇ ਹੋ। ਅ, ਕਮ ਸੇ ਕਮ ਢਾਈ ਤਿੰਨ ਫੁੱਟ ਗਹਿਰਾ ਹੈ ਔਰ ਇਹਦੇ ਵਿੱਚ ਆ ਇਸ ਕਰਕੇ ਇੱਥੋਂ ਦੇ ਨਾਲ ਭਾਈ ਸਾਹਿਬ ਨੇ ਇਹਨਾਂ ਨੇ ਖੜੇ ਕੀਤਾ ਹੈ ਕਿ ਤਾਂ ਕਿ ਇੱਥੇ ਐਕਸੀਡੈਂਟ ਵੀ ਹੁੰਦੇ ਨੇ, ਲੋਕ ਡਿੱਗਦੇ ਨੇ, ਪਰ ਸਾਡੀ ਜ਼ੋਨ ਵਾਲੇ ਜਿਹੜੀਆਂ ਲੱਖਾਂ ਰੁਪਈਆ ਤਨਖਾਹਾਂ ਲੈਣ ਵਾਲੇ ਲੋਕ ਸੁੱਤੇ ਹੋਏ ਨੇ ਕਿ ਇਹਨੂੰ ਪੂਰਨਾ ਵੀ ਹੈ ਜਾਂ ਇਹਦਾ ਕੋਈ ਢੱਕਣ ਉੱਚਾ ਕਰਕੇ ਲਾਣਾ। ਕੋਈ ਕੋਈ ਬੇਸ਼ਰਮੀ ਦੀ ਹੱਦ ਹੈ। ਇਹ ਹੈ ਜੀ ਸਮਰਾਲਾ ਚੌਕ ਤੋਂ ਜੋਧੇਵਾਲ ਬਸਤੀ ਚੌਕ ਦੇ ਸੜਕ ਦਾ ਖੱਡਾ ਦੇਖ ਸਕਦੇ ਹੋ ਔਰ ਇਹਦਾ ਕਿੰਨਾ ਹਾਲ ਮਾੜਾ ਹੈ ਔਰ ਕੋਈ ਇੱਥੇ ਦੇਖਣ ਵਾਲਾ ਨਹੀਂ ਹੈ ਕਿ ਕਦੋਂ ਵੀ ਇੱਥੇ ਕੋਈ ਧੁੰਦ ਦੇ ਵਿੱਚ ਗੱਡੀ ਸਪੀਡ ਤੇ ਆਵੇ ਜਾਂ ਬਗੈਰ ਧੁੰਦ ਤੋਂ ਵੀ ਸਪੀਡ ਤੇ ਆਵੇ ਤੇ ਕਿੰਨਾ ਜ਼ਬਰਦਸਤ ਐਕਸੀਡੈਂਟ ਹੋ ਸਕਦਾ ਹੈ। ਇਹ ਹੈ ਜੀ ਬਸਤੀ ਜੋਧੇਵਾਲ ਤੋਂ ਸ਼ਿਵਪੁਰੀ ਜਾ ਸ਼ਿਵਪੁਰੀ ਤੋਂ ਚੌਂਕ ਤੋਂ ਬਸਤੀ ਜੋਧੇਵਾਲ ਨੂੰ ਜਾਣ ਵਾਲੀ ਸੜਕ। ਤੁਸੀਂ ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਰੋਂਗ ਸਾਈਡ ਰੋਂਗ ਸਾਈਡ ਇਹ ਧੁੰਦ ਦੇ ਵਿੱਚ ਵਾਹੀਕਲ ਆ ਰਹੇ ਨੇ ਔਰ ਇਹਨਾਂ ਨੂੰ ਕੋਈ ਵੀ ਰੋਕ ਟੋਕ ਵਾਲਾ ਨਹੀਂ ਹੈ। ਔਰ ਅਗਰ ਇਹ ਖੁਦ ਵੀ ਮਰਨਗੇ ਔਰ ਦੂਜੇ ਨੂੰ ਵੀ ਮਾਰਨਗੇ। ਕਿਉਂ? ਤੁਸੀਂ ਦੇਖ ਸਕਦੇ ਹੋ ਕਿ ਆ ਲਗਾਤਾਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਇਧਰੋਂ ਟ੍ਰੈਫਿਕ ਸਹੀ ਜਾ ਰਿਹਾ ਔਰ ਉਧਰੋਂ ਜਿਹੜੇ ਵਾਹੀਕਲ ਆ ਰਹੇ ਨੇ, ਧੁੰਦ ਵੀ ਹੈ ਔਰ ਰੋਂਗ ਵੀ ਆ ਰਹੇ ਹੈ। ਆ ਦੇਖੋ ਕਿੰਨੇ ਵਾਹੀਕਲ ਨੇ। ਕੋਈ ਸਾਡਾ ਟ੍ਰੈਫਿਕ ਕੰਟਰੋਲ ਡਿਪਾਰਟਮੈਂਟ, ਜੇ ਮੈਂ ਕਹਾਂ ਇਸ ਮਾਮਲੇ 'ਚ ਮੇਰੀ ਅਪੀਲ ਹੈ ਏਸੀਪੀ ਸਾਹਿਬ ਨੂੰ ਕਿ ਕਿਰਪਾ ਕਰਕੇ ਇਹਨਾਂ ਤੇ ਲਗਾਮ ਲਗਾਓ। ਇਹ ਲੋਕ ਖੁਦ ਵੀ ਮਰਦੇ ਨੇ ਔਰ ਦੂਜੇ ਨੂੰ ਵੀ ਮਾਰਦੇ। ਆਹ ਦੇਖੋ ਫੋਰ ਵੀਲਰ ਕਾਰਾਂ ਵੀ ਰੋਂਗ ਸਾਈਡ ਹੈ ਜੀ। ਔਰ ਇਹ ਕੀ ਹੈ? ਔਰ ਉੱਪਰ ਲਗਾਤਾਰ ਧੁੰਦ ਦਾ ਪ੍ਰਕੋਪ ਔਰ ਉਧਰੋਂ ਲਗਾਤਾਰ ਆਉਂਦਾ ਰੋਂਗ ਸਾਈਡ। ਜਦੋਂ ਕੋਈ ਇਧਰੋਂ ਵਾਹੀਕਲ ਆਏਗਾ, ਇਧਰੋਂ ਬਿਲਕੁਲ ਆਪਣਾ ਸਹੀ ਟਰਨ ਕਰੇਗਾ ਔਰ ਇੱਥੋਂ ਦੇਖੋ ਆ ਇੱਥੋਂ ਸਹੀ ਟਰਨ ਕਰ ਰਿਹਾ, ਉਧਰੋਂ ਆ ਤਿੰਨ ਤਿੰਨ ਬੰਦੇ ਬੈਠ ਕੇ ਜਾ ਰਹੇ। ਵਾਹ ਵਾਹ, ਆ ਦੇਖੋ, ਆ ਦੇਖੋ, ਉਹਨਾਂ ਦੇਖੋ ਆ ਖੱਡਾ, ਉਧਰੋਂ ਆਂਦਾ ਟ੍ਰੈਫਿਕ, ਉਧਰੋਂ ਧੁੰਦ ਦਾ ਪ੍ਰਕੋਪ। ਕੋਈ ਟੂ ਵੀਲਰ ਆਵੇ ਤੇ ਇਸ ਖੱਡੇ ਚੋਂ ਜੰਪ ਕਰੇ ਔਰ ਉਹਦਾ ਕੀ ਹਾਲਤ ਹੋਣ ਵਾਲੀ ਹੈ। ਔਰ ਇਸ ਤਰ੍ਹਾਂ ਦੇ ਕਈ ਖੱਡੇ ਨੇ, ਮੈਨਹੋਲ ਨੇ, ਜਿਹੜੇ ਕਿ ਢੱਕਣ ਨੀਵੇਂ ਰਹਿ ਗਏ। ਸੜਕਾਂ ਬਣ ਗਈਆਂ ਪਰ ਮੁੱਦਤਾਂ ਹੋ ਗਈਆਂ ਸੜਕਾਂ ਬਣੇ ਨੂੰ, ਪਰ ਢੱਕਣ ਉੱਚਾ ਨਹੀਂ ਕੀਤੇ ਗਏ। ਔਰ ਉਹ ਕਿਉਂ ਨਹੀਂ ਕੀਤੇ ਗਏ, ਇਹ ਡਿਪਾਰਟਮੈਂਟ ਕੋਲੋਂ ਜਵਾਬਦੇਹੀ ਮੰਗਣੀ ਚਾਹੀਦੀ ਹੈ। ਇਹ ਹੈ ਜੀ ਕਾਰਾਬਾਰਾ ਚੌਂਕ, ਨਵੀਂ ਸਬਜ਼ੀ ਮੰਡੀ ਦਾ। ਔਰ ਤੁਸੀਂ ਆਹ ਦੇਖ ਸਕਦੇ ਹੋ ਕਿ ਇੱਥੇ ਢੱਕਣ ਦਾ ਫਰੇਮ ਮੈਨਹੋਲ ਦਾ ਉਦਾਂ ਹੀ ਰੱਖਿਆ ਹੋਇਆ ਕਿ ਕੋਈ ਵੀ ਆਵੇ ਟ੍ਰੈਫਿਕ ਔਰ ਆ ਕੇ ਸਿੱਧਾ ਇਹਦੇ ਤੇ ਜੰਪ ਕਰੇ, ਉਹ ਬਚ ਜਾਏਗਾ ਕਿ ਨਹੀਂ, ਇਹ ਤੇ ਕੋਈ ਨਹੀਂ ਦੱਸ ਸਕਦਾ। ਹਾਲਾਤ ਦੇਖੋ ਕੀ ਨੇ ਕਿ ਡਿਪਾਰਟਮੈਂਟ ਨੂੰ ਕਿਉਂ ਨਹੀਂ ਸਵਾਲਾਂ ਦੇ ਦਾਇਰੇ 'ਚ ਲਿਆਂਦਾ ਜਾਂਦਾ, ਪੁੱਛਿਆ ਕਿਉਂ ਨਹੀਂ ਜਾਂਦਾ ਕਿ ਕੌਣ ਜ਼ਿੰਮੇਵਾਰ ਹੈ ਇਸ ਦਾ।